ਅੱਜ ਆਪਣੇ ਗੁਰਾਇਆਂ ਪੁਲਿਸ ਨੂੰ ਫਗਵਾੜਾ ਫਲੋਰ ਸਬਡਿਵੀਜ਼ਨ ਦੇ ਵਿੱਚ ਉਸ ਵਕਤ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਦੋ ਟਰੱਕ ਤੇ ਇੱਕ ਸੋਨਾਲੀਕਾ ਟਰੈਕਟਰ ਜਿਹੜਾ ਆ ਉਹਨੂੰ ਉਹਦੇ ਵਿੱਚੋਂ ਚਾਰ ਬੰਦਿਆਂ ਨੂੰ ਅਰੈਸਟ ਕਰਕੇ 63 ਕਿਲੋਗ੍ਰਾਮ ਦੇ ਹੈਰੋਨ ਜਿਹੜੀ ਆ ਫੀਮ ਜਿਹੜੀ ਆ ਉਹ ਰਿਕਵਰ ਕੀਤੀ ਹੈ ਅੱਜ 2 ਵਜੇ ਦੇ ਕਰੀਬ ਜਿਹੜਾ ਐਸਐਚਓ ਗੁਰਾਇਆਂ ਨੇ ਨਕਾ ਲਾਇਆ ਸੀ ਜਦੋਂ ਉਹਨਾਂ ਕੋਲ ਮੁਖਬਰ ਖਾਸ ਦੀ ਇਤਲਾਹ ਆਈ ਕਿ ਇਮਫਾਲ ਤੋਂ ਜਗਦੀਸ਼ ਸਿੰਘ ਨਾਮ ਦਾ ਬੰਦਾ ਆਪਣੇ ਸਾਥੀਆਂ ਦੇ ਨਾਲ ਜਿਹੜੀ ਅਫੀਮ ਖਰਾਦ ਕੇ ਖਰੀਦ ਕੇ ਚਾਹ ਪੱਤੀ ਦੇ ਵਿੱਚ ਜਿਹੜੀ ਲਿਆ ਕੇ ਬਿਲਟੀ ਦੇ ਵਿੱਚ ਜੋ ਅੰਮ੍ਰਿਤਸਰ ਡਿਲੀਵਰ ਕਰਨੀ ਸੀ ਲਿਆ ਰਿਹਾ ਹੈ ਅਗਰ ਨਾਕਾ ਲਗਾਇਆ ਜਾਏ ਤੇ ਉਹਨੂੰ ਫੜਿਆ ਜਾ ਸਕਦਾ ਜੋ ਇਹਨਾਂ ਨਾਕਾ ਲਗਾ ਕੇ ਜਦੋਂ ਪੀਬੀ 10 ਐਚ ਏ 9921 ਤੇ ਪੀਬੀ 10 ਐਚ ਏ 6199 ਤੇ ਇੱਕ ਟਰੈਕਟਰ ਟਰਾਲੀ ਸੋਨਾ ਲਿਕਾ ਜਿਹੜਾ ਇਹਨਾਂ ਨੂੰ ਰੋਕ ਕੇ ਇਨਾਂ ਦੀ ਤਲਾਸ਼ੀ ਲਈ ਗਈ ਇਹਨਾਂ ਨੇ ਸਪੈਸ਼ਲ ਜਿਹੜੇ ਇੱਕ ਤੇਲ ਵਾਲੀ ਟੈਂਕੀ ਦੇ ਕੋਲ ਟਰੱਕ ਵਾਲਿਆਂ ਨੇ ਆਪਣੇ ਸਪੈਸ਼ਲ ਖਾਨੇ ਬਣਾਏ ਹੋਏ ਸੀ ਹਫੀਮ ਨੂੰ ਲਪੋਣ ਲਈ ਜੋ ਟਰੱਕ ਨੰਬਰ 9921 ਦੇ ਵਿੱਚੋਂ ਜਿਸ ਨੂੰ ਕਿ ਗੁਰਪ੍ਰੀਤ ਸਿੰਘ ਚਲਾ ਰਿਹਾ ਸੀਗਾ ਇਹਦਾ ਕਜ਼ਨ ਬ੍ਰਦਰ ਉਹਦੇ ਵਿੱਚੋਂ 10 ਕਿਲੋ ਫੀਮ ਬਰਾਮਦ ਹੋਈ ਜਿਹੜਾ ਟਰੱਕ ਨੰਬਰ 6699 ਆ ਉਸ ਨੂੰ ਹਰਮੋਨ ਸਿੰਘ ਚਲਾ ਰਿਹਾ ਸੀਗਾ ਉਹਦੇ ਵਿੱਚੋਂ ਇਹਨਾਂ ਨੂੰ 20 ਕਿਲੋ ਫੀਮ ਬਰਾਮਦ ਹੋਈ ਔਰ ਜਿਹੜਾ ਸੋਨਾਲਿਕਾ ਟਰੈਕਟਰ ਆ ਜਿਸ ਨੂੰ ਕਿ ਜਗਜੀਤ ਸਿੰਘ ਖੁਦ ਚਲਾ ਰਿਆ ਸੀਗਾ ਉਹਦੇ ਵਿੱਚੋਂ 33 ਕਿਲੋ ਫੀਮ ਜਿਹੜੀ ਹੈ ਬਰਾਮਦ ਹੋਈ ਜੋ ਇਹਨਾਂ ਚਾਰਾਂ ਨੂੰ ਉਹਦੇ ਵਿੱਚ 15 ਐਨਡੀਪੀਐਸ ਐਕਟ ਔਰ 31ਏ ਜਿਹੜੀ ਐਨਡੀਪੀਐਸ ਐਕਟ ਜਿਹੜੀ ਉਹ ਲਗਾ ਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 2 ਥਾਣਾ ਗਰਾਇਆਂ ਦੇ ਵਿੱਚ ਦਰਜ ਕੀਤਾ ਗਿਆ ਜਿਹੜੀ 31ਏ ਧਾਰਾ ਆ ਇਹ ਉਸ ਤੇ ਲੱਗਦੀ ਹੈ ਜੋ ਪਹਿਲਾਂ ਵੀ ਐਨਡੀਪੀਐਸ ਦੇ ਵਿੱਚ ਸਜ਼ਾ ਹੋ ਸਕੇ ਔਰ ਅਗਰ ਇਹਦੀ ਇੱਚੀ ਤਰ੍ਹਾਂ ਪੈਰਵਾਈ ਕੀਤੀ ਜਾ ਸਕੇ ਤੇ ਇਹਨਾਂ ਨੂੰ ਫਾਂਸੀ ਵੀ ਹੋ ਸਕਦੀ ਹੈ ਸੋ ਇਹ ਪਹਿਲਾ ਮੁਕਦਮਾ ਜਿਹਦੇ ਵਿੱਚ ਅਸੀਂ 31A ਲਗਾਈ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਇਹਦੇ ਵਿੱਚ ਹੋਵੇ 31A ਧਾਰਾ ਦੇ ਵਿੱਚ ਉਸ ਬੰਦੇ ਤੇ ਲੱਗਦੀ ਹੈ ਜਿਹੜਾ ਪਹਿਲਾਂ ਐਨਡੀਪੀਐਸ ਤੇ ਸਜ਼ਾ ਹੋ ਚੁੱਕਿਆ ਹੋਵੇ ਔਰ ਦੁਬਾਰਾ ਫੇਰ ਉਹੀ ਕੰਮ ਕਰਦਾ ਹੋਵੇ ਇਹ ਇੱਕ ਪੁਰਾਣੇ ਕੇਸ ਦੇ ਵਿੱਚ 10 ਸਾਲ ਦੀ ਕੈਦ ਕੱਟ ਚੁੱਕਿਆ ਹੈ ਉਹਦੇ ਵਿੱਚ 5 ਸਾਲ ਕੈਦ ਪੂਰੀ ਕਰਕੇ ਛੁੱਟੀ ਤੇ ਆਇਆ ਹੋਇਆ ਔਰ ਦੁਬਾਰਾ ਇਹਨੇ ਆ ਕੇ ਸਮਕਲਿੰਗ ਸ਼ੁਰੂ ਕਰਤੀ ਹੈ ਜਦੋਂ ਇਹ ਪੁੱਛ ਕੇ ਇਸ ਤੋਂ ਪਤਾ ਲੱਗਾ ਵੀ ਇਹਨੇ ਸਾਰਾ ਸਮਾਨ ਜਿਹੜਾ ਆ 임팔 ਤੋਂ ਚਾਹ ਪੱਤੀ ਚ ਲੈ ਕੇ ਆ ਰਿਹਾ ਸੀ ਔਰ ਅੰਮ੍ਰਿਤਸਰ ਇਨੇ ਡਿਲੀਵਰ ਕਰਨਾ ਸੀ 1,30,000 ਰੁਪਏ ਕਿਲੋ ਦੇ ਹਿਸਾਬ ਨਾਲ ਇਹ ਫੀਮ ਲੈ ਕੇ ਆਉਂਦਾ ਸੀ ਔਰ ਤਕਰੀਬਨ 2 ਤੋਂ 2.5 ਲੱਖ ਰੁਪਏ ਕਿਲੋ ਇਹ ਅੱਗੇ ਵੇਚਦੇ ਸੀਗੇ ਇਹਨਾਂ ਦੇ ਨਾਲ ਮੇਨ ਸਮਗਲਰ ਕੁਛ ਅੰਮ੍ਰਿਤਸਰ ਦੇ ਨੇ ਜੋ ਇਹਨਾਂ ਨੂੰ ਹੀ ਮਾਨਜੋਗ ਅਦਾਲਤ ਚ ਪੇਸ਼ ਕਰਕੇ ਰਿਮਾਂਡ ਲੈ ਕੇ ਅੱਗੇ ਪੁੱਛਗਿਛ ਕਰਾਂ ਪਰ ਅੰਮ੍ਰਿਤਸਰ ਕਿਹੜੀ ਜਗ੍ਹਾ ਤੇ ਬਾਰਡਰ ਤੇ ਨਹੀਂ ਸੀ ਜਾਂ ਸ਼ਹਿਰ ਦੇ ਵਿੱਚ ਵਾਹੇ ਸੀ ਅਜੇ ਅਸੀਂ ਇਹ ਵੈਰੀਫਾਈ ਕਰ ਰਹੇ ਆ ਇਹਨਾਂ ਦਾ ਟੈਲੀਫੋਨ ਨੰਬਰ ਸਾਰੇ ਲਿੰਕ ਅਜੇ ਜਸਟ ਅੱਜ 2 ਵਜੇ ਹੀ ਫੜੇ ਆਪਾਂ 5 ਅਸੀਂ ਸਾਰਾ ਇਹਨਾਂ ਨੂੰ ਹੁਣ ਟਾਰਗੇਟ ਕਰਾਂਗੇ ਅੰਮ੍ਰਿਤ ਸਰ ਜਿਲੰਦਰ ਵੀ ਕਰਦੇ ਆ ਕੰਮ ਸਰ ਨਹੀਂ ਅਜੇ ਤੱਕ ਜੋ ਸਾਹਮਣੇ ਆਇਆ ਉਹ ਤੇ ਅੰਮ੍ਰਿਤਸਰੀ ਆ ਮਾਸਟਰਮੈਂਡ ਕੋਣ ਜਗਦੀਤ ਸਿੰਘ ਜਿਹਦੇ 31 ਲਗੀ ਜੀ ਜੀ ਜਿਹਦੇ 31 ਲਗੀ 131 ਹੈ ਸਰ ਕੀਮਤ ਕਿੰਨੀ ਹੋਏਗੀ ਅਜੀ 1,30,000 ਰੁਪਏ ਕਿਲੋ ਹੈ 63 ਕਿਲੋ ਹੈ ਟੋਟਲ ਜਿਹੜੀ ਖਰੀਦ ਕੇ ਲਏ ਆ 2 ਤੋਂ 2.5 ਲੱਖ ਰੁਪਏ ਕਿਲੋ ਇਹ ਵੇਚ ਹਰ ਇੱਕ ਦਾ ਸੂਰਜ ਮਿੰਟ ਪੋਰਟ ਦੇ ਗਾਈਡਲਾਈਨ ਅਗੇ ਐਨਸੀਟੀ ਅੰਦਰ ਦੇ ਦਸੜਾ ਸਭ ਹਾਜ਼ਰ ਨਹੀਂ ਹਾਂਜੀ ਹਾਂਜੀ ਡੀਐਸਪੀ ਸਾਹਿਬ ਹਾਜ਼ਰ ਨੇ ਨਹੀਂ ਆ ਤੁਹਾਡੇ ਇਹਦੇ ਚ ਨਹੀਂ ਹੋਏਗਾ ਹਾਂਜੀ ਹਾਂਜੀ ਇਹਦੇ ਚ ਇਹਦੇ ਚ ਨਹੀਂ ਹੋਏਗਾ ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੋਏਗਾ ਨਾਕਾ ਇਹਨਾਂ ਨੇ ਲਗਾਇਆ ਸੀਗਾ ਜਦੋਂ ਅਸੀਂ ਸਰਚ ਕਰਦੇ ਹਾਂ ਇਹ ਆਪਣਾ ਮਲਜ਼ਮ ਦੇ ਉੱਤੇ ਹੁੰਦਾ ਹੈ 52ਏ ਦਾ ਨੋਟਿਸ ਦਿੱਤਾ ਜਾਂਦਾ ਹੈ ਉਹਦੇ ਵਿੱਚ ਉਹਨਾਂ ਨੂੰ ਬੁਲਾਈਦਾ ਹੈ ਜਿਉਂ ਕਹਿਣ ਉਹਨੂੰ ਬੁਲਾ ਕੇ ਉਹਦੇ ਸਾਹਮਣੇ ਸਰਚ ਕੀਤੀ ਜਾਂਦੀ ਸਰ ਇਹਨੇ ਤੁਸੀਂ ਲਿਖਿਆ ਕਿ ਇਹਦੇ ਟੈਂਕਰ ਉਹਨਾਂ ਨੇ ਇੱਕ ਪੱਛੋਕ 10 ਸਾਈਕ ਇਹਨਾਂ ਕਿਉਂ ਆਈ ਡੀਆ ਲੱਤੀ ਇਹ ਆਈਡੀਆ ਪ੍ਰਾਣਾ ਸਮਗਲਰ ਆ ਪਹਿਲਾਂ ਵੀ ਕਰਦੇ ਰਹੇ ਨੇ ਇਹਨਾਂ ਦੇ ਪੁਰਾਣੇ ਵੀ ਪਰਚੇ ਦਰਜ ਆ ਔਰ ਤਕਰੀਬਨ ਜਿਹੜਾ ਪ੍ਰਾਣਾ ਸਮਗਲਰ ਹੋਵੇ ਉਹ ਆਈਡੀਆ ਲਾਂਦਾ ਹੀ ਆ ਇਹਨਾਂ ਫਾਲਤੋਂ ਇਹਨਾਂ ਨੇ ਫੀਮ ਲਈ ਇਹਨਾਂ ਫਾਲਤੋਂ ਗੁਰਪ੍ਰੀਤ ਜਿਹਨਾਂ ਲਈ ਕਿਉਂ ਉਤਰਿਆ ਅਪਦੇ ਵਿੱਚ ਇਹ ਦੋ ਨੇ ਉਹਨਾਂ ਕੀ ਰਿਲੇਸ਼ਨ ਜਗਜੀਤ ਜਿਹੜਾ ਆ ਇਹ ਗੁਰਪ੍ਰੀਤ ਦਾ ਕਜ਼ਨ ਬ੍ਰਦਰ ਆ ਇਹ ਚਾਰਾਂ ਜਣਿਆਂ ਤੇ 31 ਜਿਹੜੀ ਹੈਗੀ ਆ ਇਹ ਜਿਹੜੀ ਸਾਬਤ ਹੋਏਗੀ ਉਹ ਮੰਨ ਜੋ ਕੋਰਟ ਦੇ ਉੱਪਰ ਹੈ ਪਰ ਜਿਹੜਾ ਬੰਦਾ ਪਹਿਲਾਂ ਫੜਿਆ ਗਿਆ ਹੋਵੇ ਸਜ਼ਾ ਹੋਇਆ ਵੀ ਉੱਤੇ ਜ਼ਿਆਦਾ ਲੱਗਦੀ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਅਲੱਗ-ਅਲੱਗ ਤੁਹਾਨੂੰ ਦੱਸ ਰਿਹਾ ਨਾ ਉਹਦੇ ਪ੍ਰੈਸ ਨੋਟ 'ਚ ਲਿਖਿਆ ਹੈ ਇੱਕ ਹਾਂਜੀ ਹਾਂਜੀ। ਜਿੱਥੋਂ ਲੈ ਕੇ ਆਏ ਖਰੀਦ ਕੇ ਲੈ ਉੱਥੋਂ ਹੀ ਤਾਂ ਲੱਗਿਆ। ਉੱਥੋਂ ਹੀ ਬਾਕਸ ਦੇ ਵਿੱਚ ਪਾ ਕੇ ਲਿਆਏ। ਇਟਰੈਕਟਰ ਵਾਲੇ ਵੀ ਉੱਥੇ ਹੀ ਲੱਗ ਗਈ ਸੀ। ਹਾਂਜੀ ਹਾਂਜੀ। ਇਹ ਜਿਹੜੇ ਸਾਰੇ ਗੱਡੀਆਂ ਸੀ ਟੱਟ ਹੋਰ ਕੋਈ ਕਿਹਨਾਂ ਦਾ ਨਾਮ ਸੀ ਇਹ ਚੈੱਕ ਕਰ ਰਹੇ ਹਜੇ ਦੋ ਦੋ ਘੰਟੇ ਇਹ ਸਾਰਾ ਆਰਸੀ ਵਗੈਰਾ ਸਾਰਾ ਕੁਝ ਅਸੀਂ ਲਵਾਂਗੇ ਉਹਨੂੰ ਫੈਮਿਲੀ ਮੋਸਟਲੀ ਇਹ ਪੁਰਾਣੇ ਇਹਨਾਂ ਸਾਰਿਆਂ ਦੇ ਉੱਪਰ ਦੋ ਦੋ ਤਿੰਨ ਤਿੰਨ ਪਰਚੇ ਆ ਜਿਸ ਤਰ੍ਹਾਂ ਦੋਸ਼ੀ ਗੁਰਪ੍ਰੀਤ ਸਿੰਘ ਤੇ ਦੋ ਪਰਚੇ ਆ ਪਹਿਲਾਂ ਜਰਨੈਲ ਸਿੰਘ ਦੇ ਉੱਪਰ ਇਹ ਲੁਧਿਆਣੇ ਦਾ ਰਹਿਣ ਵਾਲਾ ਹਰਮੋਨ ਸਿੰਘ ਤੇ ਵੀ ਇੱਕ ਪਰਚਾ ਹੈਗਾ 382 ਦਾ ਜਗਜੀਤ ਸਿੰਘ ਤੇ ਵੀ ਇੱਕ ਪਰਚਾ ਹੈਗਾ 68 ਨੰਬਰ ਪਟਿਆਲੇ ਤੇ ਦਰਦ ਨੇ 7 ਸਾਲ ਤੋਂ ਕੰਮ ਕਰਦੇ ਆ ਰਹੇ ਆ 2012 ਤੇ ਇਹਦੇ ਚ ਪਹਿਲਾ ਪਰਚਾ ਦਰਜ ਹੋਇਆ ਜਗਜੀਤ ਸਿੰਘ ਦੇ ਨੀਤੇ ਨੂੰ 10 ਸਾਲ ਕਹਿ ਦੋ ਸਰ ਜਾਤੇ ਦਿੱਸਾ ਕੱਲੇ ਅੰਮ੍ਰਿਤਸਰ ਕਰਦੇ ਜਾਂ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਇਹ ਹੁਣ ਅਸੀਂ ਪੁੱਛ ਕੇ ਕਰਾਂਗੇ ਸਾਰੀ ਇਹਨਾਂ ਦਾ ਪੁਰਾਣਾ ਰਿਕਾਰਡ ਵੀ ਜਿਹੜਾ ਅਸੀਂ ਕਢਾ ਲਿਆ ਹੈ ਜਿਹਦੇ ਵਿੱਚ ਬਾਕੀ ਇਹਦੀ ਇੰਟਰਵਿਊ ਸ਼ਨ ਫੋਟੋਰੀ ਇਹਦੀ ਮੰਗਾਵਾਂਗੇ ਉਹਦੇ ਵਿੱਚ ਅਸੀਂ ਸਾਰਾ ਦੇਖ ਕੇ ਕੰਪਲੂ ਕਰਾਂਗੇ ਆ ਕੱਲ ਪੇਸ਼ ਕਰਕੇ ਰਿਮਾਂਡ ਲਵਾਂਗੇ ਅਸਾ ਚੋਲਾ ਨੰਦਾ ਮੰਗਾ ਨਹੀਂ ਅਜੇ ਤੱਕ 4 ਹੀ ਆ ਕੇ ਸੁਬਾਹ ਕੀ ਹੋਰ ਦੱਤੇ ਪਹਿਚਾਣੇ ਕਿ ਕਿਹੜੇ ਸਾਰੇ ਅਸੀਂ ਕਰਨਾ